ਤੁਰੇ ਹੋ ਤੇ ਧੀ ਦੇਣੀ ਹੈ ਬਾਬਾ ਸ਼ਾਮ ਸਿੰਘ ਨੇ। ਤੇ ਚੇਤੇ ਰੱਖਿਓ, ਧੀਆਂ ਨੂੰ ਲੋਕੀ ਕਹਿੰਦੇ ਨੇ ਧੀਆਂ ਵਾਲੇ ਨਿੱਕੇ ਨੇ, ਪਰ ਧੀਆਂ ਨੇ ਤੇ ਜਿਨ੍ਹਾਂ ਨੇ ਆਪਣਾ ਆਪਾ ਦੇ ਦੇਣਾ, ਉਹਨਾਂ ਤੋਂ ਵੱਡਾ ਕਿਹੜਾ ਹੋ ਸਕਦਾ? ਇਹੀ ਕਾਰਨ ਜਦੋਂ ਛੇਵੇਂ ਪਾਤਸ਼ਾਹ ਧੰਨ ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਜੀ ਆਪਣੇ ਪੁੱਤਰ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੂੰ ਵਿਆਹੁਣ ਵਾਸਤੇ ਗਏ ਤੇ ਭਾਈ ਲਾਲ ਚੰਦ ਜੀ ਹੱਥ ਜੋੜ ਕੇ ਖਲੋ ਗਏ। ਕਹਿਣ ਲੱਗੇ, ਮਹਾਰਾਜ, ਤੁਸੀਂ ਵੱਡੇ ਹੋ, ਅਸੀਂ ਧੀਆਂ ਵਾਲੇ ਛੋਟੇ, ਅਸੀਂ ਤੁਹਾਡੀ ਸੇਵਾ ਨਹੀਂ ਕਰ ਸਕੇ, ਸਾਨੂੰ ਬਖਸ਼ ਦਿਓ। ਤੇ ਜੇ ਕੋਈ ਸਾਡੇ ਕੋਲ ਕਮੀ ਪੇਸ਼ੀ ਰਹਿ ਗਈ ਹੋਵੇ ਤੇ ਸਾਨੂੰ ਮਾਫ ਕਰਿਓ। ਤੇ ਗੁਰੂ ਪਾਤਸ਼ਾਹ ਜੀ ਨੇ ਬਚਨ ਕੀਤੇ। ਬੈਠੇ ਆ ਬਾਬਾ ਸ਼ਾਮ ਸਿੰਘ ਜੀ ਅਟਾਰੀ ਵਾਲੇ ਜਿਸ ਸਮੇਂ ਜੰਗ ਦੇ ਮੈਦਾਨ ਦੇ ਵਿੱਚ ਜੂਝਣ ਵਾਸਤੇ ਤੁਰਦੇ ਆ, ਭਾਵੇਂ ਕਿ ਇਸ ਗੱਲ ਦੇ ਵਿੱਚ ਕੋਈ ਸ਼ੰਕਾ ਨਹੀਂ, ਬਾਬਾ ਸ਼ਾਮ ਸਿੰਘ ਹੋਣਾਂ ਨੂੰ ਪਹਿਲੇ ਦਿਨ ਤੋਂ ਪਤਾ ਸੀ ਕਿ ਜੋ ਕੁਝ ਵਰਤਾਰਾ ਵਰਤਦਾ ਪਿਆ। ਮਹਾਰਾਜੇ ਰਣਜੀਤ ਬਾਬਾ ਸ਼ਾਮ ਸਿੰਘ ਤਿਆਰ ਬਰ ਤਿਆਰ ਹੋ ਕੇ ਜਦੋਂ ਤੁਰਨ ਲੱਗੇ ਨਾ, ਤੇ ਸਤਿਕਾਰਯੋਗ ਬੀਬੀ ਜੀ ਨੇ ਬੇਨਤੀ ਕੀਤੀ, ਕਹਿਣ ਲੱਗੇ, ਆਪ ਸਿੰਘ ਸਾਹਿਬ ਚੱਲੇ ਹੋ, ਅੱਗੇ ਬੜੀਆਂ ਜੰਗਾਂ ਲੜੀਆਂ ਨੇ, ਪਰ ਅੱਜ ਜਾਣ ਤੋਂ ਪਹਿਲਾਂ ਜਿਸ ਤਰ੍ਹਾਂ ਤੁਸੀਂ ਤਿਆਰੀ ਕੀਤੀ ਹੈ, ਜਿਸ ਪ੍ਰਕਾਰ ਤੁਸੀਂ ਸ਼ਸਤਰ ਸਜਾਏ ਨੇ, ਜਿਹੜਾ ਜਾਹੋ ਜਲਾਲ ਤੁਹਾਡੇ ਚਿਹਰੇ ਦੇ ਉੱਤੇ ਹੈ, ਮੈਨੂੰ ਅੱਜ ਇਹ ਜੰਗ ਕੋਈ ਆਮ ਜੰਗ ਨਹੀਂ ਲੱਗਦੀ। ਤੇ ਬਾਬਾ ਸ਼ਾਮ ਸਿੰਘ ਨੇ ਆਖਿਆ ਸੀ, ਅਸੀਂ ਚੱਲੇ ਹਾਂ, ਅੱਜ ਜੰਗ ਦੇ ਮੈਦਾਨ ਦੇ ਵਿੱਚ ਜੂਝ ਕੇ ਅਸੀਂ ਸ਼ਹੀਦੀਆਂ ਪਾਉਣੀਆਂ ਨੇ। ਤੇ ਮਾਤਾ ਜੀ ਨੇ ਉੱਥੇ ਆਖਿਆ, ਕਹਿਣ ਲੱਗੇ, ਸਾਡੇ ਵਾਸਤੇ ਕੀ ਬਚਨ?
ਹਮ ਸੰਤਨ ਕੀ, ਹਮ ਸੰਤਨ ਕੀ ਰੇਨ ਪਿਆਰੇ, ਹਮ ਸੰਤਨ ਕੀ ਸਰਨਾ, ਹਮ ਸੰਤਨ ਕੀ, ਹਮ ਸੰਤਨ ਕੀ ਪਿਆਰੇ, ਹਮ ਸੰਤਨ ਕੀ ਸਰਨਾ, ਹਮ ਸੰਤਨ ਕੀ, ਹਮ ਸੰਤਨ ਕੀ, ਹਮ ਸੰਤਨ ਕੀ ਰੇਨ ਪਿਆਰੇ।
15 ਸਕਿੰਟ ਹੀ ਰਹਿਣ ਦੇ।
ਵਾਹਿਗੁਰੂ।
ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਟਕਸਾਲੀ ਸਿੰਘਾਂ ਦਾ ਵਾਜਾ ਕੱਢਿਆ ਬਾਬਾ ਝੰਡਾ ਸੋਹਣਾ। ਇੱਦਾਂ ਸਿੱਖ ਜਿਹੜੇ ਬਾਬਾ ਠਾਕੁਰ ਸਿੰਘ ਜੀ ਮਹਾਂਪੁਰਸ਼ਾਂ ਦੇ ਸਾਰੇ
ਤੇਰੀ ਭੈਣ ਨੂੰ ਕਿੰਨੀ ਮਾਰੀ ਬਾਬੇ ਨੇ ਸੁੱਟੀ ਉਹ ਮੁੰਡੇ ਦੇ।
ਉਹਨਾਂ ਦੇ ਨਾਲ ਰਹਿ ਕੇ ਬੜੀਆਂ ਉਹਨਾਂ ਬਖਸ਼ਿਸ਼ਾਂ ਮਾਣੀਆਂ, ਉਹਨਾਂ ਤੋਂ ਹੀ ਅਸੀਸਾਂ ਲਈਆਂ ਹਨ। ਅਸਾਜ ਯਾਨੀ ਕਿ ਸੋ ਮੈਂ ਬੇਨਤੀ ਕਰਾਂਗਾ ਸੰਗਤ ਜੀ, ਦੇ ਮੁਕਾਬਲੇ ਹੋਏ ਸੀ ਮਹਾਂਪੁਰਖੋ, ਗੁਰਬਾਣੀ ਕੰਠ, ਸ਼ਬਦ ਗਾਇਨ, ਕਵਿਤਾ, ਭਾਸ਼ਣ, ਢਾਡੀ ਵਾਰ, ਕਵੀਸ਼ਰੀ ਵਾਰ, ਦਸਤਾਰਾਂ ਜਿਹੜੀਆਂ ਸੀ ਬੱਚਿਆਂ ਨੇ ਸਜਾਈਆਂ, ਉਹਨਾਂ ਨੂੰ ਮਹਾਂਪੁਰਸ਼ਾਂ ਵੱਲੋਂ ਭਾਈ ਕੁਲਦੀਪ ਸਿੰਘ ਜੀ USA ਵਾਲਿਆਂ ਵੱਲੋਂ ਨਗਦ ਇਨਾਮ ਦੇ ਕੇ,
ਅਸਲੀ ਨਜ਼ਾਰਾ ਆਉਣਾ ਏ 8-9 ਨੂੰ ਵੀਡੀਓ ਬਣਾਉਣ ਦਾ, ਉਹਦੇ ਚੁੱਪ
ਸਿੰਘ ਭੁਝੰਗਣਾ, ਜਿਨ੍ਹਾਂ ਨੂੰ 25-25 ਚੂੜੀਆਂ ਪਾਵਨ ਗੁਰਬਾਣੀ ਕੰਠ ਤਹਿਤ।